ਹਾਂਜੀ ਬਾਈ ਜੀ। ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਇਸ ਵੀਡੀਓ 'ਚ ਆਪਾਂ ਦਿਖਾਉਂਗੇ ਆਪਣੀਆਂ ਕਿਸਮਾਂ ਝੋਨੇ ਦੇ ਵੈਰਾਈਟੀਆਂ, ਕਿਹੜੀ ਕਿਸਮ ਕਿੰਨੇ ਦਿਨ ਦੀ ਹੋਊਗੀ, ਕਿਹੜੀ ਕਿਵੇਂ ਹੈ, ਕਿਹਨੇ ਕਿੰਨਾ ਨਿਸਾਰਾ ਕਰੇ, ਤੁਹਾਨੂੰ ਸਭ ਕੁਝ ਜਾਣਕਾਰੀ ਇਸ ਵੀਡੀਓ 'ਚ ਦੱਸੂਗੇ। ਪਹਿਲਾਂ ਬਾਈ ਜੀ ਇਹਦੀ ਗੱਲ ਕਰਦੇ ਹਾਂ। ਆਹ ਹੈਗਾ ਇੱਕ ਸੌ ਛੱਬੀ ਬੀਜ, ਪੀ ਆਰ ਇੱਕ ਸੌ ਛੱਬੀ ਜੀ। ਹਾਂਜੀ ਬਾਈ ਜੀ, ਆਹ ਦੇਖੋ ਜੀ, ਆਪਣੀ ਉੱਨੀ ਜੂਨ ਦੀ ਲੱਗੀ ਵੀ ਹੈ ਜੀ ਇੱਕ ਸੌ ਬਾਈ ਬੀਜ, ਤਕਰੀਬਨ ਕਾਫੀ ਨਿਸਰ ਗਿਆ। ਬਸ ਆਪਾਂ ਸਪਰੇਅ ਕਰਾ ਲੈਣੀ ਜੀ ਹੁਣ। ਹੁਣ ਇੱਕ ਕਰਾਉਂਗੇ, ਫਿਰ ਜਦ ਐਨ ਫੁੱਲ ਸਾਰਾ ਨਿਸਰ ਗਿਆ ਫਿਰ ਦੂਈ ਕਰਾਉਂਗੇ। ਦੋ ਸਪਰੇਆਂ ਕਰਾ ਦੇਣੀਆਂ ਬਾਈ ਜੀ ਆਪਾਂ, ਕਿਉਂਕਿ ਐਤਕੀ ਮੌਸਮ ਵੀ ਨਹੀਂ ਟਿਕ ਰਿਹਾ, ਬੱਦਲਬਾਈ ਵਾਲਾ ਮੌਸਮ ਹੈ। ਦੋ ਤਾਂ ਹਰੇਕ ਨੂੰ ਕਰਾਉਣੀਆਂ ਹੀ ਪੈਣੀਆਂ ਬਾਈ ਜੀ। ਤੇ ਇੱਧਰ ਆ ਗਿਆ ਆਪਣਾ ਜੀ ਪੀ ਆਰ ਇੱਕ ਸੌ ਛੱਬੀ ਜੀ। ਆਹ ਲੱਗੀ ਵੀ ਜੀ ਛੱਬੀ ਜੂਨ ਦੀ, ਆਹ ਛੱਬੀ ਜੂਨ ਦੀ ਲੱਗੀ ਵੀ ਹੈ। ਤੇ ਆਹ ਇੱਕ ਸੌ ਬਾਈ ਆਪਣਾ ਉੱਨੀ ਜੂਨ ਦਾ ਲੱਗਿਆ ਵਾ। ਦੇਖੋ, ਆਹ ਹਲੇ ਕਿਤੇ ਕਿਤੇ ਨਾਲੀ ਬਣਨ ਲੱਗੀ ਇਹਦੀ। ਦੇਖੋ, ਛੱਬੀ ਬੀਜ ਹੈ ਆਪਣਾ ਆਹ। ਦੇਖੋ, ਪਹਿਲਾਂ ਆਪਾਂ ਖੇਤ ਸੁਕਾਏ ਤੇ ਹੁਣ ਆਪਾਂ ਪਾਣੀ ਦਊਂਗੇ, ਲਾ ਦੇਣਾ ਬਸ ਅੱਜ ਆਪਾਂ ਪਾਣੀ ਜੀ। ਦੇਖੋ, ਛੱਬੀ ਬੀਜ ਹੈ ਜੀ ਆਹ ਆਪਣਾ। ਇਹਦੇ ਵਿੱਚ ਆਪਾਂ ਪਾਏ ਵੀ ਜੀ ਯੂਰੀਏ ਦੇ ਢਾਈ ਗੱਟੇ ਪਰ ਏਕੜ, ਤੇ ਇਹ ਚ ਪਾਏ ਵੀ ਜੀ ਆਪਾਂ ਤਿੰਨ ਗੱਟੇ ਇੱਕ ਸੌ ਬਾਈ ਬੀਜ ਚ। ਪਦਾਨ ਪਦੂਨ ਪਾਤੀ ਬਾਈ ਜੀ ਆਪਾਂ ਨੇ ਤੇ। ਆ ਦੇਖੋ, ਇਹ ਚ ਕੋਈ ਕੋਈ ਨਾਲੀ ਬਣਨ ਲੱਗੀ ਹਲੇ। ਤੇ ਆ ਬਾਈ ਆਪਣਾ ਛੱਬੀ ਫੇਰ ਆ ਗਿਆ, ਪੀ ਆਰ ਇੱਕ ਸੌ ਛੱਬੀ ਜੀ, ਖੁਸ਼ਹਾਲੀ ਸੀਡਸ ਵਾਲਿਆਂ ਦਾ। ਆ ਵੀ ਆਪਣਾ ਛੱਬੀ ਤਰੀਕ ਨੂੰ ਲੱਗਿਆ ਬਾਈ। ਤੇ ਆ ਆਪਣਾ ਫੇਰ ਅੱਗੇ ਇੱਕ ਸੌ ਬਾਈ ਹੋਈ, ਉਰੇ ਇੱਕ ਸੌ ਬਾਈ ਹੈ ਇੱਧਰ ਉੱਪਰ ਵਾਲੀ ਲਾਈਨ ਮਾ, ਤੇ ਨੀਚੇ ਹੈਗਾ ਆਪਣਾ ਇੱਕ ਸੌ ਛੱਬੀ ਜੀ ਸਿਰੇ ਤੱਕ, ਖੁਸ਼ਹਾਲੀ ਸੀਡਸ ਵਾਲਿਆਂ ਦਾ। ਤੁਹਾਨੂੰ ਪਰਾਂ ਜਾ ਕੇ ਆਪਾਂ ਇੱਕ ਸੌ ਇਕੱਤੀ ਵੀ ਦਿਖਾਉਂਦੇ ਹਾਂ ਜੀ ਆਪਣੀ ਕਿਵੇਂ ਦੀ ਹੈ। ਇੱਕ ਸੌ ਇਕੱਤੀ 'ਚ ਆਪਣੀ ਥੋੜ੍ਹੀ ਜਿਹੀ ਬਿਮਾਰੀ ਦੀ ਸ਼ਿਕਾਇਤ ਹੈ, ਬਾਕੀ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਆਹ ਦੇਖੋ ਪਹਿਲਾਂ ਤੁਸੀਂ ਛੱਬੀ ਕਿਆ ਟੌਪ ਦਾ ਖੜਿਆ, ਤੇ ਆ ਫੇਰ ਇੱਕ ਸੌ ਬਾਈ ਆ ਗਿਆ।
ਹਾਂਜੀ ਬਾਈ ਜੀ, ਆਪਾਂ ਤੁਹਾਨੂੰ ਦਿਖਾਣ ਆਏ ਹਾਂ ਇੱਕ ਸੌ ਇਕੱਤੀ ਬੀਜ ਆ। ਦੇਖੋ, ਆ ਇੱਕ ਸੌ ਇਕੱਤੀ ਹੈ, ਇਹਦੇ ਵਿੱਚ ਬਿਮਾਰੀ ਦੀ ਸ਼ਿਕਾਇਤ ਹੈ ਜੀ। ਤੇ ਆ ਵੀ ਛੱਬੀ ਤਰੀਕ ਦਾ ਹੀ ਲੱਗਿਆ ਵਾ ਇਹ। ਤੁਹਾਨੂੰ ਪਰਾਂ ਦਿਖਾਈ ਤੀ ਜੀ, ਛੱਬੀ ਤਰੀਕ ਦੀ ਲੱਗੀ, ਉਹ ਕਿੰਨੀ ਟੌਪ ਦੀ ਹੈ। ਤੇ ਆਹ ਦੇਖੋ ਕਿੰਨਾ ਦਬਿਆ ਪਾ ਰਹਿ ਗਿਆ। ਤੇ ਇੱਧਰ ਬਾਈ ਜੀ ਆਪਣਾ ਹੈਗਾ ਛੱਬੀ ਬੀਜ, ਆ ਵੀ ਆਪਣਾ ਲੱਗਿਆ ਬਾਈ ਜੀ ਉੱਨੀ ਤਰੀਕ ਦਾ ਜੀ, ਪੀ ਆਰ ਇੱਕ ਸੌ ਛੱਬੀ। ਇਹਦੇ ਵਿੱਚ ਵੀ ਕਿਤੇ ਕਿਤੇ ਬੂਟੇ ਹੈ ਕੋਈ ਕੋਈ, ਅਸੀਂ ਨੇ ਫਿਰ ਵੀ ਸਪਰੇਅ ਕਰਾਤੀ ਤੀ ਤੇਲੇ ਵਾਲੀ। ਤੇ ਇਹਦੇ ਵਿੱਚ ਤਕਰੀਬਨ ਥੋੜ੍ਹੇ ਜਿਹੇ ਜ਼ਿਆਦਾ ਹੈ, ਪਰ ਇਹਦੇ ਵਿੱਚ ਵੀ ਆਪਾਂ ਸਪਰੇਅ ਕਰਾਤੀ ਤੀ। ਹੁਣ ਪਦਾਨ ਪਾਣੀ ਹੈ ਜੀ ਆਪਾਂ ਇਹ 'ਚ, ਤੇ ਚਰੇਟਡ ਜਿੰਕ ਦੀ ਸਪਰੇਅ ਕਰੂੰਗੇ ਜੀ ਹੁਣ ਆਪਾਂ। ਆ ਦੇਖੋ, ਪੀ ਆਰ ਇੱਕ ਸੌ ਇਕੱਤੀ ਬੀਜ ਹੈ ਜੀ ਆਪਣਾ। ਇਕੱਤੀ ਨੂੰ ਬਿਮਾਰੀ, ਇਹਨੂੰ ਤਾਂ ਬੀਜ ਨੂੰ ਬਹੁਤ ਝਟਕਾ ਲੱਗਿਆ ਜੀ। ਆਹ ਕਰਤੀ ਆਪਾਂ ਜੀ ਤੇਲੇ ਵਾਲੀ ਪਹਿਲਾਂ ਬਾਇਰ ਦੀ ਕਿਊਬੀਰੈਕਸ। ਦੇਖੋ, ਪੀ ਆਰ ਇੱਕ ਸੌ ਇਕੱਤੀ ਹੈ ਜੀ ਆਪਣਾ। ਤੁਹਾਨੂੰ ਤਿੰਨ ਸੌ ਇੱਕੀ ਦਿਖਾਉਂਦੇ ਹਾਂ ਜੀ ਪਰਾਂ ਜਾ ਕੇ ਉਹ ਕਿਵੇਂ ਦਾ। ਇਹਦੇ ਵਿੱਚ ਵੀ ਆਪਾਂ ਢਾਈ ਹਲੇ ਯੂਰੀਏ ਦੇ ਪਾਏ ਆ ਜੀ। ਪਦਾਨ ਹਲੇ ਆਪਾਂ ਅੱਜ ਪਾ ਦੇਣੀ ਸ਼ਾਮ ਨੂੰ ਜੀ। ਬਾਕੀ ਤੁਹਾਨੂੰ ਤਿੰਨ ਸੌ ਇੱਕੀ ਬੀਜ ਦਿਖਾਉਂਦੇ ਆ ਪਰਾਂ ਜਾ ਕੇ। ਹਾਂਜੀ ਬਾਈ ਜੀ, ਆਹ ਆਪਣਾ ਤਿੰਨ ਸੌ ਇੱਕੀ ਬੀਜ ਹੈ ਜੀ। ਦੇਖੋ ਕਿੰਨਾ ਟੌਪ ਦਾ ਖੜਿਆ, ਪੰਦਰਾਂ ਜੂਨ ਦਾ ਲੱਗਿਆ ਬਾਈ ਜੀ ਆਹ ਆਪਣਾ। ਇਹਦੇ ਵਿੱਚ ਵੀ ਤਕਰੀਬਨ ਨਾਲੀ ਬਣਨੀ ਤਿਆਰ ਹੋ ਗਈ। ਦੇਖੋ, ਕੋਈ ਕੋਈ ਪੰਦਰਾਂ ਜੂਨ ਦਾ ਲੱਗਿਆ ਬਾਈ ਜੀ। ਇਹ 'ਚ ਵੀ ਆਪਾਂ ਢਾਈ ਗੱਟੇ ਦੀ ਡੋਜ਼ ਪਾਈ ਹੈ ਯੂਰੀਏ ਦੀ। ਦੇਖੋ ਕਿੰਨਾ ਸੋਹਣਾ ਖੜਿਆ। ਹਵਾ ਲਵਾਈ ਬਈ ਹਲੇ ਆਪਾਂ ਖੇਤਾਂ ਨੂੰ, ਬਸ ਦੇ ਦੇਣਾ ਇੱਕ ਅੱਧੇ ਦਿਨ ਤੱਕ ਪਾਣੀ। ਫਿਰ ਜਦੋਂ ਕਿਤੇ ਕਿਤੇ ਨਿਸਰਨ ਲੱਗ ਗਈ, ਫਿਰ ਆਪਾਂ ਸਪਰੇਅ ਕਰਾ ਦੇਣੀ ਇੱਕ। ਫਿਰ ਜਦ ਸਾਰੀ ਨਿਸਰੂਗੀ, ਫਿਰ ਜਦੋਂ ਦੂਈ ਕਰਾ ਦੇਣੀ ਫਿਰ ਆਪਾਂ ਸਪਰੇਅ। ਹਾਂਜੀ ਬਾਈ ਜੀ, ਦੇਖੋ ਆਪਣਾ ਪੰਦਰਾਂ ਸੌ ਨੌ ਝੋਨਾ ਜੀ, ਪੰਦਰਾਂ ਜੂਨ ਦਾ ਲੱਗਿਆ ਬਾਈ ਜੀ। ਦੇਖੋ, ਇਹਦੇ ਪਰ ਵੀ ਆਪਾਂ ਦੋ ਤੇਲੇ ਵਾਲੇ ਸਪਰੇਆਂ ਕਰਾ ਦਿੱਤੀਆਂ। ਦੇਖੋ ਜੀ, ਤੇ ਨੀਚੇ ਆਪਣਾ ਅਠਾਈ ਝੋਨਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਪਹਿਲਾਂ ਪੰਦਰਾਂ ਸੌ ਨੌ ਝੋਨਾ ਚੈੱਕ ਕਰੋ। ਤੇ ਬਾਈ ਜੀ, ਪੰਦਰਾਂ ਸੌ ਨੌ ਝੋਨੇ ਤੋਂ ਵੱਢ ਕੇ ਆਪਾਂ ਇਹ 'ਚ ਦੇਖਦੇ ਹਾਂ, ਸਾਡੀ ਸਲਾਹ ਬਣ ਰਹੀ ਹੈ ਕਿ ਆਲੂ ਲਾਉਂਗੇ। ਤਾਂ ਹੀ ਆਪਾਂ ਬਾਈ ਜੀ ਪੰਦਰਾਂ ਸੌ ਨੌ ਝੋਨੇ ਦਾ ਪੰਗਾ ਲਿਆ ਤਾ, ਕਦੀ ਲਾਇਆ ਨਹੀਂ ਤਾਂ ਪੰਦਰਾਂ ਸੌ ਨੌ ਝੋਨਾ, ਐਤਕੀ ਤਾਂ ਹੀ ਪੰਗਾ ਲਿਆ ਇਹਦਾ। ਜਾਂ ਆਲੂ ਲਾਉਂਗੇ ਜਾਂ ਬਾਈ ਜੀ ਗੋਭੀ ਸਰੋਂ।
ਲੋ ਬਾਈ ਜੀ, ਦੇਖੋ ਆਪਣਾ ਇੱਕ ਸੌ ਅਠਾਈ ਝੋਨਾ ਜੀ। ਆਪਾਂ ਲਾਇਆ ਤਾ ਚੌਵੀ ਤਰੀਕ ਨੂੰ, ਚੌਵੀ ਜੂਨ ਨੂੰ। ਇਹਦੇ ਵਿੱਚ ਬਹੁਤ ਵਾਇਰਸ ਆ ਗਿਆ ਤਾ, ਪਰ ਆਪਾਂ ਇਹਦੀ ਵੀ ਦੋ ਤੇਲੇ ਵਾਲੀਆਂ ਸਪਰੇਅ ਕਰਾਈ ਦਾ ਤਾਂ ਰੁਕਿਆ। ਅੱਜ ਦੇਖੋ ਜੀਰੀ, ਰਿਜ਼ਲਟ ਬਹੁਤ ਟੌਪ ਦਾ ਬਾਈ ਜੀ ਰਿਜ਼ਲਟ ਆਇਆ ਤੇਲੇ ਵਾਲੀ ਸਪਰੇਅ ਦਾ। ਹੁਣ ਦੇਖੋ ਹਵਾ ਲਵਾਈ ਵੀ ਆਪਾਂ ਖੇਤਾਂ ਨੂੰ, ਬਸ ਇੱਕ ਦੋ ਦਿਨ ਤੱਕ ਪਾਣੀ ਦੇ ਦੇਣਾ ਆਪਾਂ ਜੀ। ਹਲੇ ਨਾਲੀ ਤਾਂ ਨਹੀਂ ਬਣੀ ਇਹਦੀ ਕੋਈ, ਅਠਾਈ ਝੋਨਾ ਤਾਂ ਥੋੜਾ ਜਿਹਾ ਲੇਟ ਹੁੰਦਾ ਏ। ਬਾਕੀ ਦੇਖੋ ਇੱਕ ਸੌ ਅਠਾਈ ਹੈ ਜੀ। ਤੇ ਇੱਧਰ ਬਾਈ ਜੀ ਆਪਣਾ ਆ ਗਿਆ ਇੱਕ ਸੌ ਛੱਬੀ ਖੁਸ਼ਹਾਲੀ ਸੀਡਸ ਵਾਲਿਆਂ ਦਾ। ਦੇਖੋ ਖੁਸ਼ਹਾਲੀ ਸੀਡਸ ਵਾਲਿਆਂ ਦਾ ਇੱਕ ਸੌ ਛੱਬੀ ਬਾਈ ਜੀ, ਆ ਵੀ ਚੌਵੀ ਤਰੀਕ ਨੂੰ ਲਾਇਆ ਤਾ ਜੀ ਆਪਾਂ। ਬਾਕੀ ਬਾਈ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਆ ਬਾਈ ਤੁਹਾਨੂੰ ਨੈਕਸਟ ਵਲੌਗ 'ਚ।